ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਾਂਧੀ ਜਯੰਤੀ ਦੇ ਦਿਨ ਸ਼ਰਾਬ ਦੇ ਠੇਕੇ ਖੁੱਲ੍ਹੇ ਹਨ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜੌੜਾ ਛੱਤਰਾਂ ਅਤੇ ਪਿੰਡ ਅਮੀਪੁਰ ਦੇ ਠੇਕੇ ਦੀਆਂ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਠੇਕੇਦਾਰਾਂ ਦੇ ਰੱਖੇ ਗਏ ਅੱਗੋਂ ਕਰਿੰਦਿਆਂ ਦੀ ਤੁਸੀਂ ਬਦਮਾਸ਼ੀ ਵੀ ਦੇਖ ਸਕਦੇ ਹੋ ਕਿ ਜਿਵੇਂ ਪੱਤਰਕਾਰ ਨੇ ਉਸ ਨੂੰ ਸਵਾਲ ਪੁੱਛਿਆ ਤਾਂ ਕਹਿੰਦਾ, ਇਸ ਠੇਕੇ ਤੋਂ ਬਾਹਰ ਚਲਾ ਜਾ। ਇਹ ਵੀ ਦੱਸਣਯੋਗ ਹੈ ਕਿ ਇਹ ਸਵੇਰ ਤੋਂ ਹੀ ਠੇਕਾ ਜਿਹੜਾ ਖੁੱਲ੍ਹਾ ਸੀ ਤੇ ਜਦ ਪੱਤਰਕਾਰ ਪਹੁੰਚਿਆ ਤੇ ਉਸ ਟਾਈਮ ਸਮਾਂ ਜਿਹੜਾ ਉਹ ਲਗਭਗ 3 ਵਜੇ ਦਾ ਸੀ। ਸੋ ਇਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ, ਕਿਉਂਕਿ ਪ੍ਰਸ਼ਾਸਨ ਦੇ ਨਾਲ ਨਾਲ ਠੇਕੇਦਾਰਾਂ ਦਾ ਵੀ ਇਹਨਾਂ ਉੱਤੇ ਹੱਥ ਹੈ। ਦੇਖਣਾ ਹੋਏਗਾ ਕਿ ਪ੍ਰਸ਼ਾਸਨ ਹਰ ਤਰ੍ਹਾਂ ਦੀ ਥਾਂ, ਹਰ ਤਰ੍ਹਾਂ ਦੀ ਵਾਰ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦਾ ਹੈ ਜਾਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਦਾ ਹੈ। ਦੇਖਦੇ ਰਹੋ Maska chaska ਦੀਆਂ ਵਿਸ਼ੇਸ਼ ਰਿਪੋਰਟ।
ਹਾਂਜੀ। ਕਿੰਨੇ ਵਜੇ ਦਾ ਖੁੱਲ੍ਹਾ? ਮਾਲਕਾਂ ਨੇ ਤੁਹਾਨੂੰ ਕਿੰਨੇ ਵਜੇ ਕਿਹਾ ਸੀ ਠੇਕਾ ਖੋਲ੍ਹਣ ਨੂੰ? ਅੱਜ ਤਾਂ ਛੁੱਟੀ ਆ। ਨਹੀਂ ਤੇ ਠੇਕਾ ਤੇ ਖੋਲ੍ਹਿਆ ਵਾ ਨਾ। ਚੱਲ ਇੱਧਰ ਆਇਆ, ਬਾਹਰ ਆਇਆ। ਭਾਜੀ, ਅੱਜ ਕਿੰਨੀ ਤਰੀਕ ਜੇ? ਅੱਜ ਕਿੰਨੀ ਤਰੀਕ ਆ?
ਸਾਰੇ ਠੇਕੇ ਖੁੱਲ੍ਹੇ ਆ।
ਕਿਹਨਾਂ ਨੇ ਕਿਹਾ ਤੁਹਾਨੂੰ ਖੋਲ੍ਹਣ ਨੂੰ? ਅੱਜ ਤੇ ਛੁੱਟੀ ਆ। 5 ਵਜੇ ਤੱਕ ਠੇਕੇ ਵੱਲੋਂ ਕਿਹਾ ਨਾ ਕਿ 5 ਵਜੇ ਤੋਂ ਬਾਅਦ ਠੇਕੇ ਖੁੱਲ੍ਹਣਗੇ। ਕੀ ਕਹਿਣਾ ਚਾਹੁੰਦੇ ਤੁਸੀਂ? ਕਿਹਨਾਂ ਨੇ ਕਿਹਾ ਤੁਹਾਨੂੰ ਖੋਲ੍ਹਣ ਵੱਲੋਂ? ਹਾਂਜੀ, ਮਾਲਕਾਂ ਨੇ ਕਿਹਾ ਤੁਹਾਨੂੰ? ਕਿੰਨੀ ਤਰੀਕ ਅੱਜ ਦਾ ਇਹ? 2 ਅਕਤੂਬਰ ਨੂੰ ਠੇਕੇ ਬੰਦ ਹੁੰਦੇ ਆ।